ਨਾ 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 ਕੋਈ 10000 ਨਹੀਂ ਕੋਈ 12000 ਨਹੀਂ ਕੋਈ 15000 ਨਹੀਂ ਗੱਲ ਸੁਣ ਲਓ ਕੱਲ ਧਿਆਨ ਦੇ ਨਾਲ ਗੱਲ ਸੁਣ ਲਓ ਆਹੇ 2 ਪੀਸ ਕੋਟਮੈਂਟ ਜਿਹੜੇ ਬਜ਼ਾਰਾਂ ਜਾ ਕੇ ਤੁਸੀਂ ਲੈਨੇ ਹੋ 10-10000 ਰੁਪਏ ਦੇ ਉਹ ਸਾਡੇ ਕੋਲ ਆਜੋ 10000 2 ਪੀਸ ਕੋਟਮੈਂਟ ਸਿਰਫ 2895 ਵਿੱਚ ਸਲਾਈ ਕਰਕੇ ਲੈ ਜਾਓ ਆਹ 3 ਪੀਸ ਕੋਟਮੈਂਟ ਨਾ 15000 ਨਾ 14000 ਲੈ ਜਾਓ 3760 ਦੇ ਵਿੱਚ ਉਹ ਵੀ ਸਲਾਈ ਕਰਕੇ ਤੇ ਸਾਡੇ ਕੋਲ ਟੇਲਰਾਂ ਦੀ ਫੈਕਟਰੀ ਆਪਣੀਆਂ ਉਹ ਵੀ ਮੈਂਟੋ ਮੈਂਟੀ ਸਲਾਈ ਕਰਕੇ ਦੇ ਦਿਆਂਗੇ ਮੈਂਟੋ ਮੈਂਟੀ ਬਾਈ ਜੀ ਗੱਲ ਪੱਕੀ ਆ ਬਾਜ਼ਾਰ ਚ ਜਾਂਦੇ ਆ ਇਕੱਲਾ ਟੇਲਰ ਕਹਿੰਦਾ ਸਲਾਈ 3500 ਰੁਪਇਆ ਲੈਣੀ ਮੈਂ ਤੁਸੀਂ ਕਹਿੰਦੇ 2995 2 ਪੀਸ ਲੈ ਜਾਓ 6500 ਰੁਪਇਆ ਕਹਿੰਦੇ ਲੈਣੀ 3 ਪੀਸ ਦੀ ਸਲਾਈ ਤੁਸੀਂ ਕਹਿੰਦੇ 370 60 ਹੀ ਲੈ ਜਾਓ ਇਹਦਾ ਬੜਾ ਬੁੱਢਾ ਫਰਕ ਪਾਤਾ ਜੀ ਫਰਕ ਅੰਕਲੋਂ ਬੁੱਟਰ ਰੋਡ ਕਾਦੀਆਂ ਨੇ ਪੂਰੇ ਪੰਜਾਬ ਚ ਹੀ ਪਾਤਾ ਕੱਪੜਾ ਏ ਕਲਾਸ ਪੂਰੀ ਜ਼ਬਰਦਸਤ ਕੁਆਲਿਟੀ ਸਲਾਈ ਜਬਰਦਸਤ ਰੇਟ 2995 ਚੈਲੰਜ ਕਰਕੇ ਕਹਿੰਦੇ ਆ ਇਦਾਂ ਦੇ ਪਿਆਰੇ ਪਿਆਰੇ ਰੰਗ ਇਦਾਂ ਦੇ ਸ਼ਾਨਦਾਰ ਰੰਗ ਇਦਾਂ ਦੇ ਲਗਜ਼ਰੀ ਰੰਗ 2995 2 ਪੀਸ ਤੇ 3763 3 ਪੀਸ ਲੈ ਜਾਓ ਭਾਈ ਇਹ ਤਾਂ ਦੇਤੇ ਜੀ ਭਾਈ ਅੱਜ ਕੱਲ ਇਟਾਲੀਅਨ ਕੋਟਪਨ ਬੜੇ ਚੱਲਦੇ ਆ ਕਹਿੰਦੇ ਇਟਲੀ ਵਾਲਾ ਕੋਟਪਨ ਚਾਹੀਦਾ ਉਹ ਹੈਗੇ ਆਪਣੇ ਕੋਲ ਆਹ ਦੇਖੋ ਭਾਜੀ ਆਹ ਚੱਕੋ ਇਟਾਲੀਅਨ ਟੀਆਰ ਇਟਲੀ ਦਾ ਕੱਪੜਾ ਹਾਲੈਂਡ ਟੈਰੀ ਦਾ ਮਾਰਕਾ ਚੈਲੰਜ ਕਰਕੇ ਕਹਿੰਦੇ ਆ ਇਹ ਕਪੜਾ ਬਜ਼ਾਰਾਂ ਦੇ ਵਿੱਚ ਕੱਲਾ 5000 ਰੁਪਏ ਦਾ ਮਿਲਣਾ ਸੀ 4500 ਰੁਪਏ ਦਾ ਸੀਕੇ ਦੇ ਦਵਾਂਗੇ। ਬਈ ਵੱਡਾ ਬ੍ਰਾਂਡ ਆ 4500 ਦੇ ਦੂੰਗੇ ਸੀਗੇ ਤੁਸੀਂ। ਬਿਲਕੁਲ ਭਾਜੀ 4500 ਰੁਪਏ ਦੇ ਵਿੱਚ ਇਟਾਲੀਅਨ ਕਪੜਾ ਸੀਕੇ ਦੇ ਦਾਂਗੇ ਲਗਜ਼ਰੀ ਫਿਨਿਸ਼ਿੰਗ ਦੇ ਨਾਲ। ਆ ਦੇਖੋ ਜੀ ਜੇ ਆਪਾਂ ਕਪੜੇ ਦੀ ਕੁਆਲਿਟੀ ਫੀਲ ਦੀ ਗੱਲ ਕਰਕੇ ਜੇ ਟੌਪ ਦੀ ਚੀਜ਼ ਆ ਇਹ ਹੀ 18 18 20 20000 ਆ ਪਰ ਸਿਰਫ 4500 ਰੁਪਏ ਚ ਸੋ ਭਾਈ ਜੀ ਆ ਦੇਖੋ ਆ ਸੀਆ ਰਾਮ ਦੇ ਵਿੱਚ ਬੜੀ ਸੋਹਣੀ ਕੁਆਲਿਟੀ ਆ ਸੀਆ ਰਾਮ ਦਾ ਕੋਟ ਪਣ ਕਿੰਨੇ ਜਾ। ਦੇਖੋ ਜੀ 5000 ਰੁਪਏ ਦੇ ਵਿੱਚ ਸੀਆ ਰਾਮ ਦਾ ਜੇ ਕਾਪੀਆਂ ਮਿਲਦੀਆਂ ਜਾਲੀ ਕੱਪੜਾ ਪਾਈ ਜਾਂਦੇ ਆ ਰੇਡ ਮੂੰਹੋਂ ਮੰਗਿਆ ਬੋਲੀ ਜਾਂਦੇ ਆ 5000 ਤੇ ਸੀ ਕੇ ਦਵਾਗੇ ਸੀ ਆ ਰਾਮ ਦਾ ਕੋਟ ਪੈਂਟ ਕਪੜਾ ਚੈੱਕ ਕਰ ਲਿਓ ਕੁਆਲਿਟੀ ਚੈੱਕ ਕਰ ਲਿਓ ਲਗਜ਼ਰੀ ਫਿਨਿਸ਼ਿੰਗ ਕਲਰ ਸਾਰੇ ਆ ਚੈੱਕ ਕਰੋ ਭਾਜੀ ਤਰਸੀਮ ਜਸੜ ਸਟਾਈਲ ਲਾਈਨਿੰਗ ਵਾਲਾ ਕੋਟ ਪੈਂਟ ਭਾਜੀ 10 10 12 12000 58 150 ਚ ਸੀ ਕੇ ਦਾ ਮਤਲਬ ਕਿਸ ਨੇ ਸੀਆਰਐਮ ਲੈਣਾ ਰੇਮਰ ਲੈਣਾ ਹਰ ਤਰ੍ਹਾਂ ਦਾ ਕਪੜਾ ਮਿਲ ਜਾਊਗਾ ਬਿਲਕੁਲ ਜੀ ਰੇਮਰ ਵੀ ਹੈਗਾ ਸੀਆਰਐਮ ਵੀ ਹੈਗਾ ਕਲਾਬੀਟ ਵਾਲੇ ਹੈਗਾ ਹਾਲੈਂਡ ਟੈਰੀ ਹੈਗਾ ਬਾਟ ਟਾਪ ਦੇ ਸਾਰੇ ਬ੍ਰਾਂਡ ਹੈਗੇ ਆ ਹੁਣ ਲਚਕੇ ਵਾਲੇ ਕੁੜਤੇ ਪਜਾਮੇ ਭਾਜੀ ਸਲਮਾਨ ਖਾਨ ਪਾਉਂਦਾ ਨਵਜੋਤ ਸਿੰਘ ਸਿੱਧੂ ਪਾਉਂਦਾ ਵਾ ਵੱਡੇ ਵੱਡੇ ਕਲਾਕਾਰ ਪਾਉਂਦੇ ਆ ਜਿਹੜੇ ਵੱਡੇ ਵੱਡੇ ਕਲਾਕਾਰ ਪਾਉਂਦੇ ਆ ਤਾਂ ਰੇਡ ਬਾਜ਼ਾਰਾ ਦੇ 5 5 6 6000 ਓਰੀਜਨਲ ਦਾ ਭਾਵਾ ਪਰ ਅਸੀਂ ਦੇਣਾ 2550 ਰੁਪਏ ਦਾ ਆ ਦੇਖੋ ਜਿਹੜੇ ਬਾਜ਼ਾਰ ਚ ਜਾ ਕੇ 15 1500 ਰੁਪਏ ਦੇ ਗੀਜ਼ਾ ਕੋਟ ਦੇ ਕੁੜਤੇ ਪਿਆ ਮਿਲਣੇ ਉਹ ਇੱਥੋਂ ਰਹਿ ਜਾਓ 750 ਚ ਉੱਥੇ 1500 ਦਾ ਇੱਕ ਮੈਂ ਨਾ ਇੱਥੇ 1500 ਦੇ ਦੋ ਲੈ ਜਾਓ ਆ ਦੇਖੋ ਰੇਮਡ ਦੇ ਤੁਸੀਂ ਲੈਣੇ ਆ ਰੇਮਡ ਦੇ ਵਿੱਚ ਵੀ ਕੁੜਤੇ ਪਜਾਮੇ ਆ ਚੁੱਕੇ ਆ ਰੇਮਡ ਦੇ ਕੁੜਤੇ ਪਜਾਮੇ ਲੈ ਜਾਓ ਤੁਸੀਂ ਸੀਆਰ ਆਮ ਦੇ ਲੈਣੇ ਤਾਂ ਭਾਈ ਸੀਆਰ ਆਮ ਦੇ ਲੈ ਜਾਓ ਹਰ ਤਰ੍ਹਾਂ ਦਾ ਬ੍ਰਾਂਡ ਸਾਨੂੰ ਮਿਲ ਜਾਣਾ ਦੇਖੋ ਵਾਈਟ ਦੇ ਵਿੱਚ ਸਾਡੇ ਕੋਲ ਕਿੰਨੀ ਜ਼ਿਆਦਾ ਵੈਰਾਈਟੀ ਆ ਤੁਸੀਂ ਲੈ ਲੰਦਾਂ ਲੈਣਾ ਕੋਟਨ ਲੈਣੀ ਆ ਪੇਪਰ ਕੋਟਨ ਲੈਣੀ ਆ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ ਤੁਸੀਂ ਕਲਰ ਦੇ ਵਿੱਚ ਲੈਣਾ ਕਿਸੇ ਨੇ ਸਲਵਾਰ ਸੂਟ ਬਣਾਉਣਾ ਕਿਸੇ ਨੇ ਪਠਾਨੀ ਸੂਟ ਬਣਾਉਣਾ ਤਾਂ ਸਾਡੇ ਕੋਲ ਕਲਰ ਵੀ ਬਹੁਤ ਜ਼ਿਆਦਾ ਆਇਆ ਇਹਦੇ ਵਿੱਚ ਵੀ ਤੁਹਾਡੇ ਰਿਕਾਰਡ ਤੋੜ ਫੈਦੇ ਸੀ ਕਰ ਦੇਣੇ ਸੋ ਦੇਖੋ ਸਾਡੇ ਕੋ ਬਲੇਜ਼ਰਾਂ ਜੀ ਬਹੁਤ ਜਿਆਦੀ ਆ ਚੁੱਕੀਆਂ ਕਿਉਂਕਿ ਬਲੇਜ਼ਰਾਂ ਦੇ ਵਿੱਚ ਕਲਰ ਡਿਜ਼ਾਈਨ ਬੜੇ ਸੋਹਣੇ ਆ ਰਾਇਲ ਚੀਜ਼ਾਂ ਦਮਾਂਗੇ ਤੁਹਾਨੂੰ ਤੁਹਾਨੂੰ ਬੂਲ ਚਾਹੀਦਾ ਪਲੇਨ ਦੇ ਵਿੱਚ ਉਹ ਲੈ ਜਾਓ ਇਧਰ ਚੈੱਕ ਦੇ ਵਿੱਚ ਕੱਪੜੇ ਦੇ ਉਹ ਲੈ ਜਾਓ ਮਤਲਬ ਬਹੁਤ ਜਿਆਦੀ ਵੈਰਾਈਟੀ ਤੁਹਾਨੂੰ ਬਲੇਜ਼ਰਾਂ ਦੇ ਵਿੱਚ ਇੱਥੇ ਮਿਲ ਜੇ ਨਹੀਂ ਭਾਈ ਸ਼ੇਰਵਾਨੀਆਂ ਦੇ ਵਿੱਚ ਦੇਖੋ ਜੀ ਸ਼ੇਰਵਾਨੀਆਂ ਦੇ ਵਿੱਚ ਜਿਹੜੀ ਬਜ਼ਾਰਾ ਚ 10-10 ਹਜ਼ਾਰ ਰੈਂਟਾ ਸਾਡੇ ਕੋਲ 6500 ਤੋਂ 7000 ਦੇ ਵਿੱਚ ਸੀ ਕੇ ਲੈ ਜਾਓ ਤੁਸੀਂ ਬਾਸਕੇਟਾਂ ਬਣਾਉਣੀਆਂ ਬਲੇਜ਼ਰ ਬਣਾਉਣੇ ਆ ਵੈਰਾਈਟੀ ਤੁਸੀਂ ਸ਼ਾਰਟਾਂ ਦੇ ਵਿੱਚ ਚੈੱਕ ਕਰੋ ਸ਼ਾਰਟਾਂ ਦੇ ਵਿੱਚ ਸਾਡੇ ਕੋਲ 350 ਤੋਂ ਲੈ ਕੇ 1000 ਤੱਕ ਦੀ ਟਾਪ ਕਲਾਸ ਲਗ ਦੀ ਸ਼ਰਟ ਚਾਹੇ ਤੁਸੀਂ ਪਲੇਨ ਸ਼ਰਟ ਲੈਣੀ ਆ ਚੈੱਕ ਲੈਣੀ ਆ ਲਾਈਨਾਂ ਲੈਣੀ ਆ ਤੁਸੀਂ ਆਪਣੀ ਅਕੋਰਡਿੰਗ ਸ਼ਰਟ ਇੱਥੋਂ ਲੈ ਕੇ ਜਾ ਸਕਦੇ ਆ ਸੋ ਦੇਖੋ ਜੀ ਪੱਗਾਂ ਬੰਨਣ ਵਾਲੇ ਭਰਾਵਾਂ ਲਈ ਵੀ ਖੁਸ਼ਖਬਰੀ ਸਾਡੇ ਕੋਲ ਬਹੁਤ ਵੱਡਾ ਵਰਲਡ ਦਾ ਬ੍ਰਾਂਡ ਹੈ ਡਿਵਾਈਨ ਦਸਤਾਰ 550 ਤੋਂ ਵੱਧ ਪੱਗਾਂ 'ਚ ਰੰਗ ਰੰਗ ਫੇਟ ਹੋ ਜਵੇ ਡੱਬ ਪੈ ਜਵੇ ਸਾਰੀ ਗਾਰੰਟੀ ਸਾਡੀ ਆ ਪੱਗ ਬਦਲ ਕੇ ਤੁਸੀਂ ਨਵੀਂ ਲੈ ਜਾਓ ਤੁਸੀਂ ਲਾਈਨ ਦੇ ਕੱਪੜੇ ਲੈਣਾ ਚਾਹੇ ਦੇ ਵਿੱਚ ਰੂਬੀਆ ਫੁੱਲ ਵੈਲ ਕਲਰ ਡਾਰਕ ਲਾਈਟ ਸਾਰੇ ਕਲਰ ਸਾਨੂੰ ਇਹਦੇ ਵਿੱਚ ਮਿਲ ਜਾਣੇ ਲੋ ਰੈਡੀमेड ਗਰਮ ਦੇ ਵਿੱਚ ਵੈਰਾਈਟੀ ਆ ਚੁੱਕੀ ਆ ਚਾਹੇ ਸਵਿਸ਼ਰਟ ਲੈਣੀਆਂ ਚਾਹੇ ਹੁੱਡੀਆਂ ਲੈਣੀਆਂ ਰੇਟ ਨਾ 1500 ਨਾ 2000 ਨਾ 2500 700 ਰੁਪਏ ਤੋਂ 700 ਰੁਪਏ ਤੋਂ ਸਵੇਸ਼ਰ ਸ਼ੁਰੂ ਹੈ ਚਾਹੇ ਤੁਸੀਂ ਜ਼ਿਪਰ ਦੇ ਵਿੱਚ ਲੈਣੀ ਹੈ ਚਾਹੇ ਤੁਸੀਂ ਹੁੱਡੀ ਦੇ ਵਿੱਚ ਲੈਣੀ ਹੈ ਡਿਜ਼ਾਈਨ ਤੁਹਾਡੇ ਮਨ ਪਸੰਦ ਹੈ ਕਲਰ ਤੁਹਾਡੇ ਮਨ ਪਸੰਦ ਹੈ ਜੇ ਤਾਂ ਐਨ ਆਰ ਆਈ ਭੈਣ ਭਰਾ ਸ਼ਾਪਿੰਗ ਕਰਦੇ ਆ ਬਾਹਰ ਜਾਣ ਤੋਂ ਪਹਿਲਾਂ ਤਾਂ ਅੰਕਲ ਉਹ ਬੁੱਟਰ ਰੋਡ ਕਾਦੀਆਂ ਤੇ ਰੈਡੀमेड ਦੀ ਵੈਰਾਈਟੀ ਤੁਸੀਂ ਚੈੱਕ ਕਰ ਲਓ ਹੁੱਡੀਆਂ ਟੌਪ ਦੇ ਨਾਲ ਨਾਲ ਇਦਾਂ ਦੇ ਤੁਸੀਂ ਫਲਫੀ ਲੈਣੇ ਆ ਤੁਸੀਂ ਫੁੱਲ 슬ੀਵਸ ਲੈਣੇ ਆ ਤੁਸੀਂ ਹਾਫ 슬ੀਵਸ ਲੈਣੇ ਆ ਤਾਂ ਦੇਖੋ ਰੈਡੀमेड ਦੇ ਵਿੱਚ ਸਾਡੇ ਕੋਲ ਬਹੁਤ ਹਿਊਜ ਵੈਰਾਈਟੀ ਹੈ ਰੇਟ ਜੋ ਅੰਕਲੋਂ ਬੁੱਟਰ ਰੋਡ ਕਰਤੀਆਂ ਨੇ ਦੇਦੇ ਪੂਰੇ ਪੰਜਾਬ ਦੇ ਵਿੱਚੋਂ ਨਹੀਂ ਮਿਲਣਗੇ ਨਾ 500 ਨਾ 700 2250 2250 2250 ਰੁਪਏ ਤੁਹਾਨੂੰ ਟੀ-ਸ਼ਰਟ ਦੇਣੀਆਂ ਹਾ ਬਾਈ ਦੇ ਵਿੱਚ ਟੀ-ਸ਼ਰਟ ਦੇਣੀਆਂ ਇਹਦੇ ਵਿੱਚ ਐਕਸਲ ਡਬਲ ਐਕਸਲ 3 ਐਕਸਲ 4 ਐਕਸਲ ਸਾਰੀ ਵੈਰਾਈਟੀ ਮਿਲ ਜੂ ਮਤਲਬ 250 ਰੁਪਏ ਦੇ ਵਿੱਚ ਟੀ-ਸ਼ਰਟ ਦੇ ਰਹੇ ਹਾਂ ਚਾਹੇ ਤੁਸੀਂ ਦੁਕਾਨਦਾਰ ਹੋ ਤੁਸੀਂ ਵੀ ਆ ਕੇ ਲੈ ਕੇ ਜਾਣੀਆਂ ਲੈ ਜਾਓ ਇਹ ਰੇਟ ਤੁਹਾਨੂੰ ਕੋਈ ਦੇ ਨਹੀਂ ਸਕਦਾ ਜੋ ਚੀਜ਼ਾਂ ਇਹ ਹੋ ਜੀਆਂ ਤੁਹਾਨੂੰ ਅੰਕਲੋਂ ਬੁੱਟਰ ਰੋਡ ਕਰਤੀਆਂ ਤੋਂ ਮਿਲ ਜਾਣੀਆਂ ਨੰਬਰ ਸਾਡੇ ਸਕਰੀਨ ਤੇ ਹੈਗਾ ਤੁਸੀਂ ਕੋਈ ਜਾਣ ਕੇ ਨਹੀਂ ਤਾਂ ਫੋਨ ਕਰ ਸਕਦੇ ਆ ਕੈਰਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਅੱਗਰਸਾਂ ਟੀਵੀ ਕਰਦੀ ਆ